ਮਾਣਕਾ ਬਾਈ, ਉਹ ਹੋ ਜੇ ਮੈਨੂੰ ਮੇਰੇ ਮਾਪਿਆਂ ਨੇ ਵੈਰੀਆ ਧੱਕੇ ਨਾਲ ਵਿਆਹਿਆ। ਚੱਲ। ਹਾਂ।
ਮੈਨੂੰ ਮੇਰੇ ਮਾਪਿਆਂ ਨੇ ਵੈਰੀਆ ਧੱਕੇ ਨਾਲ ਵਿਆਹਿਆ।
Very good.
ਮੈਨੂੰ ਮੇਰੇ ਮਾਪਿਆਂ ਨੇ ਵੈਰੀਆ ਧੱਕੇ ਨਾਲ ਵਿਆਹਿਆ। ਮੈਂ ਰੋ ਰੋ ਮਰ ਜੂੰਗੀ ਚੇਤਾ ਜਦੋਂ ਯਾਰ ਦਾ ਆਇਆ। ਮੈਂ ਰੋ ਰੋ ਮਰ ਜੂੰਗੀ ਚੇਤਾ ਜਦੋਂ ਯਾਰ ਦਾ ਆਇਆ। ਪਹਿਲਾਂ ਪੁੱਤ ਬਗਾਨੇ ਨੂੰ ਨੀ ਤੂੰ ਮਗਰ ਕਾਸ ਤੋਂ ਲਾਇਆ। ਪਹਿਲਾਂ ਪੁੱਤ ਬਗਾਨੇ ਨੂੰ ਨੀ ਤੂੰ ਮਗਰ ਕਾਸ ਤੋਂ ਲਾਇਆ। ਪਾ ਲਈ ਵੈਣ ਸੇਵੇ ਤੇ ਆ ਨੀ ਪਹਿਲਾਂ ਤੂੰ ਮਕਲਾਵੇ ਜਾਇਆ। ਪਾ ਲਈ ਵੈਣ ਸੇਵੇ ਤੇ ਆ ਤੂੰ ਮਕਲਾਵੇ ਜਾਇਆ।